ਸਤਿ ਸ਼੍ਰੀ ਅਕਾਲ ਬਾਈ ਜੀ। ਤੁਹਾਨੂੰ ਜਦੋਂ ਕਣਕ ਦੀ ਬਿਜਾਈ ਕਰੀ ਸੀ ਆਪਾਂ, ਤੁਹਾਨੂੰ ਪਹਿਲਾਂ ਵੀਡੀਓ ਪਾਈ ਵੀ ਆਪਣੀ, ਅਤੇ ਸੁਪਰ ਸੀਡਰ ਨੇ ਬੀਜੀ ਸੀ ਆਪਾਂ ਅੱਗ ਬਿਨਾਂ ਅੱਗ ਲਾਏ ਤੋਂ, ਬਿਨਾਂ ਨਾੜ ਸਾੜੇ ਤੋਂ, ਪਰਾਲੀ ਸਾੜੇ ਤੋਂ ਆਪਾਂ ਤੁਹਾਨੂੰ ਇਹ ਕਣਕ ਬੀਜ ਕੇ ਦਿਖਾਈ ਸੀ ਵੀ ਆਹ ਬੀਜੀ ਵੀ ਆ, ਅਤੇ ਪ੍ਰੀਤ ਟਰੈਕਟਰ ਨਾਲ ਬੀਜੀ ਸੀ ਆਪਾਂ। ਆਹ ਚੈੱਕ ਕਰ ਸਕਦੇ ਹੋ, ਕਣਕ ਪੂਰੀ ਟੌਪ ਦੀ ਆ, ਦੇਖ ਸਕਦੇ ਹੋ ਜੀ। ਕਣਕ 'ਚ ਕੋਈ ਪ੍ਰੋਬਲਮ ਨਹੀਂ, ਸਿਰੇ ਦੀ ਕਣਕ ਨਿਕਲੀ ਆ, ਕੋਈ ਦੱਗੀ ਨਹੀਂ ਮਾੜੀ, ਕਿਸੇ ਪਾਸੋਂ ਭੋਰਾ ਕਾਣ ਮੀਣ ਨਹੀਂ ਜੀ। ਬਿਨਾਂ ਪਰਾਲੀ ਨੂੰ ਅੱਗ ਲਾਏ ਤੋਂ ਵੀਰ ਜੀ ਆਪਾਂ ਇਹ ਕਣਕ ਬੀਜੀ ਸੀ। ਆਹ ਤੁਹਾਡੇ ਸਾਹਮਣੇ ਆ, ਤੁਹਾਨੂੰ ਸਾਰਾ ਪਤਾ ਦਿਖਾ ਦਿੰਦੇ ਆ। ਇਹ ਹੋਣਗੀਆਂ ਤਾਂ ਤਿੰਨ ਕੁ ਕਨਾਲੀਆਂ ਆਪਣੀਆਂ ਇਹ, ਉਸ ਬਰਸੀਨ ਬੀਜ ਲਿਆ ਸੀ ਆਪਾਂ, ਚੈੱਕ ਕਰ ਸਕਦੇ ਹੋ। ਪ੍ਰੀਤ ਟਰੈਕਟਰ ਨਾਲ ਬੀਜੀ ਸੀ ਆਪਾਂ। ਖੇਤ ਵੀ ਉਹੀ ਆ, ਤੁਹਾਨੂੰ ਡੇਕਾਂ ਡੂਕਾਂ ਦੀ ਤਾਂ ਵੀਡੀਓ ਬਣਾ ਕੇ ਦਿਖਾ ਰਹੇ ਆ ਕਿ ਤੁਹਾਨੂੰ ਪਤਾ ਲੱਗ ਜੇ ਵੀ ਉਹੀ ਵਾਕਈ ਉਹੀ ਜਗ੍ਹਾ ਹੈ ਇੱਕ। ਆਹ ਚੈੱਕ ਕਰ ਸਕਦੇ ਹੋ, ਇਹ ਨਹੀਂ ਵੀ ਉਹੀ ਜਗ੍ਹਾ, ਬਾਕੀ ਜਿਸ ਵੀਰ ਨੇ ਇੱਥੇ ਆ ਕੇ ਚੈੱਕ ਕਰਨੀ ਆ ਉਹ ਚੈੱਕ ਕਰ ਸਕਦਾ ਜੀ ਆ ਕੇ ਖੁਦ, ਪਿੰਡ ਬਖਤਗੜ੍ਹ। ਹਾਂਜੀ, ਚੈੱਕ ਕਰ ਸਕਦਾ ਜੀ ਜਿਸ ਵੀਰ ਨੇ ਕਿਸੇ ਨੇ ਕਣਕ ਚੈੱਕ ਕਰਨੀ ਵੀ ਕੋਈ ਪ੍ਰੋਬਲਮ, ਕਣਕ 'ਚ ਕੋਈ ਪ੍ਰੋਬਲਮ ਨਹੀਂ ਹੈਗੀ, ਕਣਕ ਪੂਰੀ ਸਿਰੇ ਦੀ ਹੈ ਜੀ, ਚੈੱਕ ਕਰ ਸਕਦਾ ਜੀ। ਆਹ ਬਰਸੀਨ ਬੀਜਿਆ ਨਾਲ ਅਤੇ ਪਹਿਲਾਂ ਪਹਿਲਾਂ ਵੀਰ ਜੀ ਭੈੜੀ ਜਿਹੀ ਲੱਗਦੀ ਆਪਾਂ ਨੂੰ ਇਹ, ਪਹਿਲਾਂ ਪਹਿਲਾਂ ਆਪਾਂ ਨੂੰ ਹੋਰ ਜਿਹੀ ਲੱਗਦੀ ਆ ਦੇਖਣ ਨੂੰ ਵੀ, ਹੋਰ ਜਿਹੀ ਲੱਗਦੀ ਸੀ, ਬਿਨਾਂ ਅੱਗ ਲਾਏ ਤੋਂ ਬੀਜੀ ਸੀ। ਅਤੇ ਬਾਕੀ ਪ੍ਰਦੂਸ਼ਣ ਤੁਹਾਨੂੰ ਪਤਾ ਹੀ ਹੈ ਜੀ, ਬਹੁਤ ਜ਼ਿਆਦਾ ਹੋ ਜਾਂਦਾ ਝੋਨੇ ਦੀ ਪਰਾਲੀ ਦਾ। ਪਹਿਲਾਂ ਪਹਿਲਾਂ ਮੈਨੂੰ ਵੀ ਕਹਿੰਦੇ ਸੀ ਵੀ ਇਹ ਤੂੰ ਆਹ ਕੀ ਕੀਤਾ ਜੀ, ਆਹ ਕੀਤਾ। ਮੈਂ ਤਾਂ ਟਰਾਇਲ ਹੀ ਚੈੱਕ ਕਰਿਆ ਜੀ ਆਪਣਾ, ਇਹ ਪੂਰੀ ਟੌਪ ਦੀ ਕਣਕ ਆ, ਕੋਈ ਪ੍ਰੋਬਲਮ ਨਹੀਂ, ਚੈੱਕ ਕਰ ਸਕਦੇ ਹੋ। ਮਾੜੀ ਮੋਟੀ ਖਿਲਾਰਨੀ ਜਿਹੀ ਤਾਂ ਪੈਂਦੀ ਹੈ, ਤੁਹਾਨੂੰ ਪਹਿਲਾਂ ਉਹ ਵੀਡੀਓ 'ਚ ਦਿਖਾਈ ਵੀ ਆ। ਅਤੇ ਕਣਕ 'ਚ ਕੋਈ ਪ੍ਰੋਬਲਮ ਨਹੀਂ, ਚੈੱਕ ਕਰ ਸਕਦੇ ਹੋ। ਜਿਸ ਵੀਰ ਨੇ ਚੈੱਕ ਦੇਖਣੀ ਆ ਕੇ ਖੁਦ, ਉਹ ਵੀ ਖੁਦ ਚੈੱਕ ਕਰ ਸਕਦਾ ਜੀ। ਠੀਕ ਹੈ ਜੀ।
ਭਾਈ।